ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ
ਇੱਧਰ ਨਿਕਲਣ ਡਿਆ ਮੱਖਣ।
ਇਹ ਨਿਕਲਣ ਡਿਆ ਮੱਖਣ, ਦਹੀਂ।
ਉਹ ਜਿਹੜੀ ਦੂਸਰੀ ਮਧਾਣੀ ਹੈ ਨਾ ਬਿਜਲੀ ਵਾਲੀ, ਉਹਦੀ ਤਾਰ ਜੀ ਸੜ ਗਈ, ਉਹ ਪਵਾਉਣ ਵਾਲੀ ਸੀਗੀ। ਤੇ ਹੂੰ।
ਤਾਰ ਹੀ ਸੜੀ ਆ ਜੀ। ਉਹ ਜਿਹੜੀ ਛੂਹ ਜੇ।
ਇਹਨੂੰ ਕੱਲ ਸਾਰਾ ਦਿਨ ਕਰਦੇ ਰਹੇ, ਜੇ ਤੇ ਇਹ ਨਿਕਲੇ ਤੇ ਪੰਜਾਂ ਮਿੰਟਾਂ 'ਚ ਨਿਕਲ ਜਾਂਦਾ, ਤੇ ਜੇ ਅੜ ਜੇ ਫਿਰ ਇਹ ਭਾਰਾਂ ਤੇ ਪੈ ਜਾਂਦਾ।
ਹੂੰ। ਨਹੀਂ, ਜਿਹੜੀ ਹਾਂ ਸੂਹ ਚਲਾਈ ਦੀ ਉਹ ਤਾਂ ਸੜੀ ਆ ਕਿ ਵਿੱਚੋਂ?
ਹਾਂ, ਮਤਲਬ ਵਿੱਚੋਂ ਹੀ ਸੜੀ ਹੋਣੀ ਕੁਛ ਨਾ ਕੁਛ।
ਮੈਂ ਜੇ ਤਾਰ ਸੜੀ ਫਿਰ ਉਹ ਆਪ ਵਾਲੇ ਨੇ।
ਉਹ ਤਾਂ ਮੈਂ ਵੀ ਪਾ ਲੈਣੀ।
ਹੂੰ।
ਬਸ ਉਹੀ ਟਾਈਮ ਹੀ ਨਹੀਂ ਲੱਗਣ ਡਿਆ, ਖੇਚਲ ਜੀ। ਅੱਜ ਆ ਜਾਣਾ ਵਾ। ਉਹ ਤਾਂ ਮੈਂ ਸੋਚਣ ਦੀ ਕੱਲ ਮੰਮੀ ਆਏ ਸੀਗੇ ਤੇ ਕਿੰਨਾ ਹਨਾ ਉਹ ਹੋ ਗਿਆ, ਸੁੱਖ ਜਿਹਾ ਹੋ ਗਿਆ, ਬੜੇ ਕੰਮ ਕਰ ਦਿੰਦਾ ਬੰਦਾ ਲਾਗੋਂ ਹਨਾ।
ਹੂੰ।
ਅਹ ਜਿੱਦਾਂ ਮਤਲਬ ਬਹੁਤੇ ਭਾਰੇ ਨਾ ਹੋਵੇ, ਹੌਲੇ ਹੌਲੇ ਹਨਾ, ਬੜੇ ਨਿੱਕੇ ਨਿੱਕੇ ਕੰਮ ਸਵਾਰ ਕੇ ਗਏ ਤੇ ਇਹ ਨਹੀਂ ਨਿਕਲਿਆ ਕੱਲ।
ਹੂੰ। ਅੰਦਰ ਅੰਦਰ ਦੇ ਕੰਮ ਹੋਈ ਜਾਣ ਥੋੜੇ ਥੋੜੇ।
ਹਾਂ, ਤੇ ਮੰਮੀ ਸਾਡੀ ਤੋਂ ਬਾਅਦ, ਮਨਜੋਤ ਦੀ ਮੰਮੀ ਮਤਲਬ ਮੇਰੀ ਸੱਸ ਤੋਂ ਬਾਅਦ ਇੰਨਾ ਕੁ ਜ਼ਿਆਦਾ ਔਖਾ ਹੋ ਗਿਆ ਵਾ ਨਾ।
ਹੂੰ।
ਉਹਦੇ ਹੁੰਦਿਆਂ ਵੀ ਅਸੀਂ ਨਿਆਣੀਆਂ ਸੀਗੀਆਂ, ਉਹ ਤੋਂ ਬਾਅਦ ਤੇ ਜਿਉਂ ਸਾਨੂੰ ਜ਼ਿੰਮੇਵਾਰੀ ਪਈ ਉਹ।
ਉਦੋਂ ਤੇ ਨਿਆਣੀਆਂ, ਹੁਣ ਸਿਆਣੀਆਂ ਵੀ ਨਾਲ।
ਹੂੰ।
ਮੈਂ ਉਦੋਂ ਨਿਆਣੀਆਂ, ਹੁਣ ਨਾਲ ਸਿਆਣੀਆਂ ਵੀ। ਮਤਲਬ ਕਿ।
ਆਹੋ, ਉਦੋਂ ਉਦੋਂ ਫਿਰ ਵੀ ਕਹਿੰਦੇ ਤੇ ਅਸੀਂ ਨਿਆਣੇ ਨਿਆਣ ਸਿਆਣਾ। ਜਿਹੜੀ ਸੱਸ ਵਾ ਨਾ ਮਨਜੋਤ, ਉਹ ਝਿੜਕਾਂ ਵੀ ਦਿੰਦੀ ਆ, ਲੜਾਈ ਵੀ ਹੋ ਜੂਗੀ। ਆ ਸਾਡੀ ਨਹੀਂ ਹੋਈ ਓਦਾਂ, ਮੇਰੀ ਤੇ ਮੰਮੀ ਦੀ ਨਹੀਂ ਹੋਈ ਕਦੀ ਵੀ ਲੜਾਈ। ਤੇ ਓਦਾਂ ਮੈਂ ਮਤਲਬ ਐਗਜ਼ਾਮਪਲ ਜੇ ਦੇਣ ਡਈ ਆ ਵੀ ਸੱਸ ਨਾਲ ਮੋਸਟਲੀ ਲੜਾਈ ਵੀ ਹੋ ਜਾਂਦੀ ਆ ਹਨਾ, ਤੇ ਪਰ ਇਹ ਵਾ ਵੀ ਬਾਹਰ ਜਿੱਦਾਂ ਕੋਈ ਗੱਲ ਕਰਦਾ ਵਾ ਨਾ, ਫੇਰ ਸੱਸ ਆਪਣੀ ਨੂੰਹ ਦੀ ਸਾਈਡ ਲੈਂਦੀ ਆ।
ਹੂੰ। ਤੇ ਹੋਰ।
ਜੇ ਗੁੱਸੇ ਵਿੱਚ ਹੋਵੇ ਫੇਰ ਸ਼ਾਇਦ ਕਿਸੇ ਦੀ ਕਰ ਆਉਂਦੀ ਹੋਊਗੀ, ਪਰ ਇਹ ਵਾ ਜ- ਜਦੋਂ ਉਹਨੂੰ ਹੁੰਦਾ ਵਾ ਵੀ ਮੇਰੀਆਂ ਨਹੁੰਆਂ ਵਾ, ਤੇ ਸੱਸ ਤੋਂ, ਮਾਂ ਤੋਂ ਤੇ ਸੱਸ ਤੋਂ ਬਾਅਦ ਜਿਹੜਾ ਵਾ ਨੂੰਹ ਨੂੰ ਕੋਈ ਵੀ ਲਾਡਲੀ ਨਹੀਂ ਬਣਾ ਕੇ ਰੱਖਦਾ, ਕੋਈ ਵੀ ਧੀ ਨਹੀਂ ਮੰਨਦਾ ਉਹਨੂੰ।
ਤੇ ਹੋਰ।
ਫਿਰ ਸਾਰੇ ਕਹਿਣਗੇ ਇਹਨੇ ਆਹ ਨਹੀਂ ਫਰਜ਼ ਪੂਰਾ ਕੀਤਾ, ਇਹਨੇ ਆਹ ਨਹੀਂ। ਆ ਗਿਆ ਵਾ ਜੇ ਆਪਾਂ ਬਰ- ਬਰਫ਼ ਪਾ ਲਈਏ।
ਆਪ ਭਾਵੇਂ ਕੀ ਆਪ ਭਾਵੇਂ ਕੋਈ ਨਾ ਕਰਨ।
ਹਾਂ, ਆਹੀ ਹੁਣ ਧਾਰਾਂ ਧੂਰਾਂ ਵੀ ਕੱਢੀ ਦੀਆਂ, ਸਾਰਾ ਕੁਝ ਕਰੀਦਾ ਵਾ ਹਨਾ, ਫਿਰ ਵੀ ਸਾਨੂੰ ਕਹਿ ਦੇਣਗੇ ਲੇਟ ਹੋ ਗਏ ਜੇ, ਆਹ ਹੋ ਗਿਆ ਵਾ ਜੀ, ਹੋ ਗਿਆ ਵਾ ਹਨਾ, ਤੇ ਆਪ ਨੂੰ ਕਰਨਾ ਹੀ ਨਹੀਂ ਆਉਂਦਾ।
ਸਾਡੇ ਕੰਮ ਨਹੀਂ, ਆਪ ਕੰਮ ਕਰਨਾ ਨਹੀਂ ਆਉਂਦਾ ਤੇ ਸਾਡੇ ਕੰਮ ਨਹੀਂ ਵੇਂਦੇ ਕਿ ਕੰਮ ਕਿੰਨੇ ਆ।
ਹੂੰ।
ਇਹ ਧਾਰਾਂ ਲੇਟ ਹੋ ਗਈਆਂ।
ਹਾਂ,
ਮੰਨ ਲਓ ਕਿ ਯਾਰ ਅਸੀਂ ਧਾਰਾਂ ਲੇਟ ਹੋ ਗਈਆਂ ਤੇ ਆਪਾਂ ਕੱਢ ਰਾਤ ਨੂੰ ਲੇਟ ਹੀ ਕੱਢਦੇ ਆ।
ਹਨਾ ਕੋਈ ਪਤਾ ਹੁੰਦਾ ਕਿ ਕਿਸੇ ਵੇਲੇ ਕੋਈ ਬਿਮਾਰ ਹੀ ਹੁੰਦਾ ਵਾ ਹਨਾ, ਜਿੱਦਾਂ ਆਪਾਂ ਵਾਂ ਜਾਂ ਬੱਚਾ ਬਿਮਾਰ ਹੁੰਦਾ ਵਾ, ਮਾਂ ਸਾਰੀ ਰਾਤ ਜਾਗਦੀ ਰਹਿੰਦੀ ਆ, ਤਾਂ ਵੀ ਉਹ ਮਤਲਬ ਹੋਊਗਾ ਸਾਨੂੰ ਚੋਰਾਂ ਵਾਂਗੂ ਕੱਢਣੀਆਂ ਪੈਣਗੀਆਂ, ਹੋਏ ਅਸੀਂ ਲੇਟ ਹੋ ਗਏ।
ਹੂੰ।
ਹੁਣ ਅਸੀਂ ਵੀ ਲੇਟ ਹੀ ਕੱਢੀ ਦੀਆਂ।
ਨਹੀਂ ਨਹੀਂ। ਨਹੀਂ, ਉਹ ਧਾਰਾਂ ਤੇ ਹੁਣ ਸਾਡੀ ਮਰਜ਼ੀ ਆ। ਹੁਣ ਲੋਕੀ ਕੱਢਦੇ ਆ ਸ਼ਾਮੀ ਪੰਜ ਛੇ ਵਜੇ ਹਨਾ, ਅਸੀਂ ਕੱਢਦੇ ਆ ਰਾਤੀ ਅੱਠ ਨੌ ਅੱਠ ਵਜੇ ਤੇ ਸਵੇਰੇ ਵੀ ਅੱਠ ਨੌ ਵਜੇ।
ਹੂੰ। ਹੂੰ। ਨਾਲੇ ਸਾਨੂੰ ਹੁੰਦਾ ਅਸੀਂ ਕਿਹੜਾ ਡੇਅਰੀ ਚ ਪਾਉਣਾ।
ਅਸੀਂ ਕਿਹੜਾ ਡੇਅਰੀ 'ਚ ਪਾਉਣਾ, ਅਸੀਂ ਆਪਣਾ ਧਾਰ ਕੱਢਣੀ ਮਜ਼ੇ ਨਾਲ ਤੇ ਘਰੇ ਵਰਤਣਾ ਦੁੱਧ।
ਹੂੰ।
ਉਹ ਤਾਂ ਉਹਨਾਂ ਨੂੰ ਉਹਨਾਂ ਨੂੰ ਹੁੰਦਾ ਨਾ ਡੇਅਰੀ 'ਚ ਪਾਉਣਾ ਹਨੇਰੇ ਪੰਜ ਵਜੇ ਪੰਜ ਵਜੇ ਉੱਠੋ ਤੇ
ਹਾਂ, ਫੇਰ ਤੇ ਟਾਈਮ ਨਾਲ।
ਤੇ ਆਪਣੇ ਕੰਮ ਨੂੰ ਆਪ ਹੈਂਡਲ ਕਰਨੇ ਪੈਂ- ਪੈਂਦੇ ਆ ਤੇ ਉਹ ਅਸੀਂ ਟਾਈਮ ਟੇਬਲ ਬਣਾਏ ਆ। ਤੇ ਬਾਕੀ ਨੂੰ ਇਦਾਂ ਲੱਗਦਾ ਕਿ ਜਿੱਦਾਂ ਇਹ ਬਹੁਤ ਨਿਕੰਮੇ ਹੁੰਦੇ ਆ।
ਇਹਨਾਂ ਨੂੰ ਆਉਂਦਾ ਨਹੀਂ ਕੁਛ।
ਆਉਂਦਾ ਨਹੀਂ ਕੱਖ, ਆਉਂਦਾ ਆਪ ਨਹੀਂ ਕੱਖ ਵੀ।
ਜਦ ਕਿ ਸਾਰੀਆਂ ਚੀਜ਼ਾਂ ਆਪਾਂ ਘਰ ਦੀਆਂ ਹੀ ਵਰਤੀ ਦੀਆਂ ਹੋਣ।
ਲਗਭਗ ਅਸੀਂ ਦੁੱਧ ਸਭ ਕੁਝ ਘਰ ਦਾ ਹੀ ਆ ਸਾਡੇ ਕੋਲ।
ਦੁੱਧ, ਦੇਸੀ ਘਿਓ ਬੜਾ ਜ਼ਿਆਦਾ ਵਰਤਣਾ ਹੋਵੇ ਤੇ ਫਿਰ, ਕਿਉਂਕਿ ਅਸੀਂ ਪਰੌਂਠੇ ਪਰਾਂਠੇ ਵੀ ਤੇ ਦੇਸੀ ਘਿਓ ਦੇ ਬਣਾ ਲਈਦੇ, ਫਿਰ ਟੁੱਟ ਜਾਂਦਾ ਵਾ ਕਈ ਵਾਰੀ।
ਆਪ ਐ ਮੁੱਲ ਲੈਂਦੇ ਹੁਣ ਚੀਜ਼ਾਂ, ਅਗਲੇ ਨੂੰ ਗੱਲਾਂ ਕਰ ਦੇਣੀਆਂ।
ਹੂੰ ਹੂੰ।
ਇਹ ਨਹੀਂ ਹੋਵੇ ਕਿ
ਤਾਂ ਹੀ ਮੈਂ ਕਿਹਾ ਨਾ ਵੀ ਉਹ ਸੱਸ ਮਾਂ ਹੋਵੇ ਤੇ ਫਿਰ ਬਨ ਉਹਨੂੰ ਕਹਿ ਦਿੰਦਾ ਵਾ ਹਨਾ ਵੀ ਬਥੇਰਾ ਕੰਮ ਕਰਦੀਆਂ ਵਾ।
ਹੂੰ ਹੂੰ। ਚਲੋ, ਇਹ ਕਲਿੱਪ ਐਡ ਕੀਤਾ, ਗਾੜੀ ਹੋਰ ਕਲਿੱਪ ਕਰਾਂਗੇ ਐਡ। ਅੱਜ ਸਾਮਾਨ ਪਲਾਵਾਂਗੇ ਹੋਰ।
ਹੂੰ। ਇਹ ਇੰਨਾ ਕੁ ਮਨ ਦੇ ਵਿੱਚ ਸੀਗਾ ਕਿ ਕਾਸ਼ ਸਾਡੀ ਮੰਮੀ ਜਿੰਦੇ ਹੁੰਦੇ, ਅੱਜ ਨੂੰ ਬੜਾ ਕੁਛ ਵਾ, ਪੋਤੇ ਪੋਤੀਆਂ ਹਨਾ, ਦੁੱਧ ਪੁੱਤ ਸਾਰਾ ਕੁਛ ਕਹਿੰਦੇ ਹੁੰਦੇ ਹਨਾ।
ਹੂੰ।
ਤੇ ਉਹ ਵਿਹੜੇ 'ਚ ਬੈਠੀ ਹੁੰਦੀ, ਬੜਾ ਖੁਸ਼ ਹੋਇਆ ਕਰਨਾ ਸੀਗਾ।
ਜਿੱਦਾਂ ਇੱਕ ਦੇ ਔਰਤ ਦੇ ਘਰ ਔਲਾਦ ਨਹੀਂ ਹੁੰਦੀ ਤੇ ਉਹਨੇ ਸੇਵਾ ਕੀਤੀ ਕਿਸੇ ਦੀ।
ਹੂੰ ਹੂੰ
ਉਹ ਕਹਿੰਦਾ, ਮੰਗ, ਕੀ ਮੰਗਣਾ?
ਹੂੰ ਹੂੰ।
ਉਹ ਕਹਿੰਦੀ ਕਿ ਮੈਂ ਸੋਨੇ ਦੀ ਮਧਾਣੀ, ਮੈਂ ਇੱਕ ਚੀਜ਼ ਮੰਗ।
ਇੱਕ ਚੀਜ਼ ਮੰਗ। ਹੂੰ।
ਕਹਿੰਦੀ, ਮੈਂ ਸੋਨੇ ਦੀ ਮਧਾਣੀ ਨਾ,
ਨਹੀਂ, ਸੋਨੇ ਦੀ ਮਧਾਣੀ ਹੋਵੇ।
ਨਹੀਂ, ਸੋਨੇ ਸੋਨੇ ਦੀ ਸੋਨੇ ਦੀ ਮਧਾਣੀ ਨਾਲ ਆਪਣੀ
ਨਹੀਂ, ਮੇਰੀ ਪੋਤ, ਮੇਰੀ ਨਹੁੰ ਆ ਸ਼ਾਇਦ ਕਿ ਜਾਂ ਪੋ ਪੋ ਪੋਤ ਨਹੁੰ ਕਿਹਾ ਸੀਗਾ।
ਹੂੰ
ਪੋਤੇ ਤੱਕ ਮੰਗ ਗਈ ਸੀ ਉਹ ਵੀ ਮੇਰੀ ਪੋਤ ਨਹੁੰ ਜਿਹੜੀ ਉਹ ਸੋਨੇ ਦੀ ਮਧਾਣੀ ਨਾਲ ਦੁੱਧ ਰਿੜਕਿਆ ਕਰੇ।
ਹਾਂ, ਰਿਜ਼ਕ ਵੀ ਮੰਗੀ, ਦੁੱਧ ਵੀ ਮੰਗੀ, ਪੋਤੇ ਵੀ ਮੰਗੀ, ਪੋਤੇ ਵੀ ਮੰਗੀ, ਸਭ ਕੁਝ ਮੰਗੀ।
ਹੂੰ। ਕੁਲਾਂ ਦਾ ਹੀ ਸਵਾਰ ਗਈ।
ਹੂੰ, ਕੁਲਾਂ ਦਾ ਸਵਾਰੀ।
ਤੇ ਇੱਕ ਔਰਤ ਕਰਦੀ ਵੀ ਇਦਾਂ ਹੀ ਆ ਮਤਲਬ ਜੇ ਤੇ ਕਹਿੰਦੇ ਨਾ ਜੇ ਔਰਤ ਢਾਉਣ ਤੇ ਆ ਜੇ ਤੇ ਸ- ਹਨਾ ਫਿਰ ਜ਼ਬਾਨ ਨਾਲ ਘੱਟ ਆ ਜਾਂਦੀ ਆ, ਤੇ ਜੇ ਬਣਾਉਣ ਤੇ ਆ ਜੇ ਫਿਰ ਸੂਈ ਨਾਲ ਸੀ ਦਿੰਦੀ।
ਹੂੰ। ਆਹੋ, ਘਰ ਬਣਾਉਣ ਤੇ ਇਹਦੇ ਸੂਈ ਨਾਲ ਬਣਾ ਦਿੰਦੀ ਆ, ਤੇ ਜੇ ਢਾਉਣ ਤੇ ਆ ਤੇ ਮਹਿਲ ਮਨਾਰੇ ਵੀ ਢਾਹ ਦਿੰਦੀ ਆ।
ਹੂੰ ਹੂੰ।
ਤਾਂ ਉਹ ਆਪਾਂ ਪਵਾਇਆ ਖਾਦ ਭਾਈਆ ਕੋ ਗੁਰਵੇ ਉਹ ਤਾਂ ਆਪਾਂ।
ਓਏ, ਤੇ ਮੈਂ ਆਵਾਜ਼ਾਂ ਮਾਰਿਆ, ਤੂੰ ਕਿਹਾ ਕਿ ਦੂਜੀ ਮੰਮੀ ਤੇ ਚੱਲੀਏ, ਕਿਹਾ ਸੀ ਨਾ? ਦੂਜੀ ਮੰਮੀ ਤੈਨੂੰ ਕਿਹਾ ਸੀ ਨਾ ਚੱਲੀਏ, ਤੇ ਤੂੰ ਫੇਰ ਆਇਆ ਕਿਉਂ ਨਹੀਂ? ਤੂੰ ਕਹਿੰਦਾ ਮੈਂ ਜੀਵਨ ਘਰ ਜਾਣਾ, ਮੈਂ ਜੀਵਨ ਘਰ ਜਾਣਾ।
ਤੇ ਉਧਰੋਂ ਕੇਕ ਲੈ ਕੇ ਆਇਆ ਵਾ।
ਕਾਹਦਾ? ਕਿਉਂ?
ਪੇਸਟਰੀ ਖਾ ਖਾਦਾ ਉਦਾਂ ਹੀ।
ਕਿਉਂ ਨਹੀਂ ਜਨਮ ਦਿਨ ਆ ਕਿਸੇ ਦਾ?
ਨਹੀਂ, ਉਹ ਗਿਆ ਸੀਗਾ ਉੱਥੇ ਡਾਡੇ ਨਾਲ, ਇਹ ਗਿਆ ਸੀਗਾ ਦੁੱਧ ਦੇਣ ਤੇ ਉੱਥੇ ਨਿਆਣੇ ਵਾਲੀ ਕਿ ਮੈਂ ਕੇਕ ਖਾਣਾ।
ਹੂੰ ਹੂੰ ਆਹੋ, ਤੇ ਇਹ ਤਾਂ ਮੈਂ ਖੋਲਦਾ, ਮੈਂ ਆਵਾਜ਼ਾਂ ਮਾਰੀਆਂ, ਉਹ ਤਾਂ ਭੱਜ ਗਿਆ।
ਕਿੱਥੋਂ ਆਏ ਪਹਿਲਾਂ ਮੈਨੂੰ ਇਹ ਦੱਸੋ।
ਉਧਰਲੀ ਬੰਬੀ ਤੋਂ ਹੱਥ ਪਾ ਹੱਥ।
ਅੱਛਾ, ਮੌਸਮ ਬਹੁਤ ਵਧੀਆ ਹੋਇਆ ਪਿਆ ਨਾ ਤੇ ਪਾਉਣ ਡਿਆ ਸੀਗਾ ਮੀਂਹ, ਪਰ ਹੁਣ ਹਾਈ ਟੋਲੀ ਬਲੂ, ਡਾਰਕ ਬਲੂ ਤੇ ਆ ਨਿੰਮ ਆ ਅੰਬ ਦੇਖੋ ਕਿੱਡਾ ਵੱਡਾ ਹੋ ਗਿਆ ਇੱਥੇ। ਸਾਰੇ ਅੰਬ ਹੀ ਝੜ ਗਏ ਆ, ਪੱਕੇ ਹੁੰਦੇ ਪਏ ਨੇ, ਪਰ ਉਹ ਵੀ ਸਵਾਦ ਲੱਗਣੇ ਖੱਟੇ ਮਿੱਠੇ। ਇੱਧਰ ਆ ਗਈ ਸੀਟੂ। ਚੱਲੀਏ ਚੱਲੀਏ। ਗੁਰੂ ਨੂੰ ਪਤਾ ਨੀ ਪੈਪ ਤੇ ਚੱਲਣ ਦਾ ਕੀ ਮਜ਼ਾ ਆਉਂਦਾ ਆ। ਇਹ ਜਦੋਂ ਵੀ ਆਉਂਦੇ ਨਾ, ਆਪਾਂ ਇੱਧਰ ਨੂੰ ਜਾਂਦੇ ਆ, ਫਿਰ ਜਾਂਦੇ ਆ। ਮੈਂ ਤੇ ਗੁਰੂ ਦੋਵੇਂ ਇਹਦੇ ਉੱਤੇ ਚੜ ਜਾਂਦੇ ਹੁੰਦੇ ਪੈਪ ਉੱਤੇ। ਉੱਧਰ ਦੇ ਨਾ ਪਾਪਾ ਤੇ ਇੱਧਰ ਜੇਸੀਬੀ। ਤੇ ਉੱਥੇ ਪਤਾ ਨਹੀਂ ਕੱਲ ਸ਼ਾਇਦ ਵਲੋਗ ਬਣਿਆ ਹੋਵੇ। ਹਾਂ, ਕੱਲ ਵਲੋਗ ਬਣਿਆ ਸੀਗਾ ਜਿਹਦੇ 'ਚ ਮੈਂ ਮੈਂ ਮੇਰੀ ਤੇ ਗੁਰੂ ਦੀ ਟੀਮ ਸੀਗੀ ਤੇ ਉਧਰੋਂ ਸੀਗੇ ਉਹਦਾ ਹਰਗੁਣ ਤੇ ਕਿਰਤਪਾਲ ਦੀ ਟੀਮ ਸੀਗੀ ਉਦੋਂ। ਹੁਣ ਇੱਧਰੋਂ ਮੈਂ ਕਿੱਦਾਂ ਜਾਊਂਗੀ? ਸਾਰੇ ਪੈਰ ਲਿਬੜ ਜਾਣੇ ਮੇਰੇ, ਸਾਫ਼ ਪੈਰ ਲੈ ਕੇ ਆਈ ਆ, ਘਰ ਦੇਖਿਆ ਮੈਂ ਗੰਦੇ ਪੈਰ ਜਾਣੇ ਮੇਰੇ ਹੁਣ। ਉਧਰ ਪਾਪਾ ਪਤਾ ਨਹੀਂ ਕੀ ਰਹੇ ਨੇ ਕੰਮ ਕਰਨ। ਇਧਰ ਜੇਸੀਬੀ ਦੀ ਆਵਾਜ਼ ਬੜੀ ਆ। ਆਹ ਦੇਖੋ ਚੱਪਲ, ਇੱਥੇ ਪਾਪਾ ਨੇ ਚੱਪਲਾਂ ਲਾਤੀਆਂ। ਇੱਥੇ ਇੱਧਰ ਆ, ਇੱਥੇ ਆਪਾਂ ਖੇਡਣ ਡਏ ਸੀਗੇ ਕੱਲ, ਤੁਸੀਂ ਵਲੋਗ 'ਚ ਦੇਖਿਓ ਕੱਲ ਵਾਲੇ ਵਲੋਗ। ਪਾਪਾ ਕੋਲ ਜਾਂਦੀ ਆ ਮੈਂ। ਤੇ ਇਹ ਪਹਿਲਾਂ ਮੰਮਾ ਨੇ ਕਿਹਾ ਸਾ- ਇਹ ਸਾਡਾ ਵਾ ਸਵਿਮਿੰਗ ਪੂਲ, ਪਰ ਇਹ ਸਾਡਾ ਨਹੀਂ ਹੈਗਾ ਸਵਿਮਿੰਗ ਪੂਲ, ਹੈ ਹੀ ਨਹੀਂ ਇਹ, ਪਤਾ ਨਹੀਂ ਕੀ ਆ ਇਹ। ਹੁਣ ਮੈਂ ਇੱਧਰੋਂ ਕਿੱਦਾਂ ਜਾਵਾਂ? ਓਕੇ, ਉੱਧਰੋਂ। ਉੱਧਰ ਪਾਪਾ ਨੇ ਇੱਕ ਦਿਨ ਜਿੱਦਾਂ ਜਿੱਦਣ ਤੇ ਬਹੁਤ ਜ਼ਿਆਦਾ ਉਹ ਆਇਆ ਸੀਗਾ, ਮੀਂਹ ਆਇਆ ਸੀਗਾ, ਉਦੋਂ ਮੈਂ ਦਿਖਾਇਆ ਹੀ ਨਹੀਂ ਸੀ। ਉਦੋਂ ਤੁਹਾਨੂੰ ਮੈਂ ਦਿਖਾਇਆ ਸੀ ਨਾ, ਇਹਦੇ ਵਿੱਚ ਕਿੱਡਾ ਪਾਣੀ ਸੀਗਾ। ਹਜੇ ਵੀ ਉਹਦੇ ਕੋਲ ਪਾਣੀ ਹੈਗਾ ਵਾ, ਹਜੇ ਵੀ ਜਾਣ ਡਿਆ ਆ ਪਾਣੀ। ਦਾਦੂ ਤੇ ਗੁਰਵਰ ਆ ਗਏ ਨੇ। ਬਾਬਾ ਉੱਧਰ ਵੇਖੋ, ਗੁਰਵਰ ਚੜਿਆ ਗਧੇਰੇ। ਉਦੋਂ ਵੀ ਜਦੋਂ ਜ਼ਿਆਦਾ ਮੀਂਹ ਪਿਆ ਸੀਗਾ, ਸਾਰਾ ਭਰਿਆ ਸੀਗਾ, ਉਦੋਂ ਵੀ ਇੱਧਰ ਪਾਣੀ ਜਾਣ ਡਿਆ ਸੀਗਾ।
ਤੇਰੀ ਜੇਸੀਬੀ ਕਿੱਥੇ ਆ? ਹੈਂ ਜੀ ਗੱਲ
ਕੋਈ ਨਾ ਕੀਤੀ ਤੈਨੂੰ ਮੈਂ ਕੁੱਟ ਕੇ ਵੀ ਆਇਆ ਹੁਣ।
ਕਿੱਦਾਂ ਗਿਆ ਤੂੰ?
ਕੋਈ
ਕਿਤੇ ਲਹੂ ਕੱਢਤਾ।
ਪਾਪਾ ਤੇ ਆਏ ਹਾਏ, ਇਹ ਵਾਲੀ ਨਹਿਰ ਹੁਣ ਉਦੋਂ ਪੂਰੀ ਭਰੀ ਸੀਗੀ, ਹੁਣ ਘਟੀ ਆ। ਅਜੇ ਤੁਸੀਂ ਦੇਖੀ ਹੋਣੀ ਆ, ਉਦੋਂ ਤੇ ਭਰੀ ਸੀਗੀ ਇੱਥੇ ਇੱਥੇ ਤੱਕ। ਦੱਸਾਂ ਕਿੱਥੇ ਤੱਕ ਸੀਗੀ? ਉਹ ਜਿਹੜਾ ਛੋਟਾ ਜਿਹਾ ਨਹੀਂ ਦਿਖਣ ਡਿਆ ਆਵਲਾ, ਇੱਥੇ ਤੱਕ ਭਰੀ ਸੀਗੀ ਪੂਰੀ, ਹੁਣ ਤੇ ਘੱਟ ਹੋਈ ਆ। ਇੱਧਰ ਪਾਪਾ ਨੇ ਚੱਕ ਲਿਆ, ਉਹ ਕਹਿੰਦਾ ਕਿ ਮੇਰੇ ਪੀੜ ਹੋਣ ਦੀ ਪਈ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਹੋਣ ਦੀ ਆ ਨਵੇਂ ਘਰ ਵਾਸਤੇ ਸ਼ਾਪਿੰਗ ਗਾਡਰਾਂ ਦੀ।
ਗਾਡਰ ਨਹੀਂ, ਹੋਰ ਵੀ ਬੜਾ ਕੁਛ,
ਹੈਂ,
ਤੂੰ ਚੱਕ ਕਰ ਲੈਣਾ।
ਗਾਡਰ, ਦਰਵਾਜ਼ੇ ਪੁਰਾਣੇ ਇਹ ਦੁਕਾਨ ਤੋਂ ਮਿਲਦੇ ਬੜੇ ਵਧੀਆ ਵਧੀਆ ਆ।
ਬਾਰੀਆਂ
ਗੇਟ ਇੱਧਰ ਇਦਾਂ ਦਾ ਸਮਾਨ, ਭੜੋਲੇ ਵੀ ਮਿਲ ਜਾਂਦੇ ਆ।
ਕੀ ਕਰਨੇ ਆ ਤੇ ਨਾ ਥੋੜਾ ਮੇਰੇ ਕੋਲ
ਇਦਾਂ ਰੱਖੋ।
ਚੱਕ ਕੇ ਲੈ, ਚੱਕ ਕੇ ਰੱਖਣਾ।
ਠੀਕ ਆ, ਆਹ ਫੇਰ ਸਾਰੇ ਇਦਾਂ ਹੀ ਆਉਣਗੇ ਤਾਂ
ਦੱਸੋ ਕੁਛ,
ਹੈਂ।
ਦੂਜੇ ਤਿੰਨ ਚਾਰ ਹੀ।
ਕੁਛ ਦੱਸੋ।
ਦੱਸਾਂ ਕਿ ਆ ਮੀਂਹ ਬਹੁਤ ਕੰਮ ਖਰਾਬ ਕਰਨ ਡਿਆ ਵਾ,
ਹੂੰ, ਅੱਜ ਫੇਰ ਬੜਾ ਮੀਂਹ ਪਿਆ।
ਨੁਕਸਾਨ ਬਹੁਤ ਹੋਣ ਡਿਆ।
ਹੂੰ,
ਚਲੋ ਮੀਂਹ ਪੈਣਾ ਚੰਗਾ ਵੀ ਆ, ਪਰ ਸਾਰਿਆਂ ਵਾਸਤੇ ਚੰਗਾ ਵਾ,
ਜਦੋਂ ਕੰਮ ਆਰੰਭਿਆ ਹੋਵੇ ਉਦੋਂ ਨੀ ਨਾ ਚੰਗਾ ਹੁੰਦਾ।
ਉਦੋਂ ਫਿਰ ਚੰਗਾ ਨਹੀਂ ਲੱਗਦਾ। ਚਲੋ
ਹੂੰ, ਚੱਲ ਇੱਧਰ ਆਉਣ ਦਾ ਵੇਲ ਨਿਕਲ ਗਿਆ।
ਬਾਬੇ ਨੇ ਹੂੰ
ਇੱਧਰ ਵੀ ਇੱਕ ਪੂਰੀ ਦਿਹਾੜੀ ਚਾਹੀਦੀ ਸੀ।
ਆ ਪੂਰਾ ਦਿਨ ਲੱਗਣ ਨਹੀਂ ਡਿਆ
ਹੂੰ
ਉਹ ਬਣੇ ਬੇੜ ਨੂੰ
ਟਾਈਮ।
ਹੂੰ
ਆਪਾਂ ਕਿੰਨੇ ਦਿਨ ਦਾ ਅੰਕਲਾਂ ਨੂੰ ਲਾਰਾ ਲਾਇਆ ਸੀ, ਤੇ ਛੱਬੀ ਚੌਵੀ ਨੂੰ ਆਏ ਸੀ ਆਪਾਂ,
ਆਪਾਂ ਹਾਂ ਮੇਲੇ ਤੋਂ ਇੱਕ ਦਿਨ।
ਚਾ ਚੌਵੀ ਨੂੰ ਆਏ, ਚੌਵੀ ਨੂੰ ਆਏ ਤੇ ਉੱਤੋਂ ਆਖਿਆ ਸਤਾਈ ਨੂੰ ਆਵਾਂਗੇ, ਤੇ ਮੁੜ ਕੇ ਆਇਆ ਨਹੀਂ ਗਿਆ ਸਾਡੇ ਕੋਲ।
ਹਾਂ। ਹੂੰ, ਆਏ ਨੀ ਗੇ। ਹੁਣ ਅੱਜ ਆਏ ਆ।
ਤੇ ਅੱਜ ਆਏ ਆ, ਉਹ ਵੀ ਮੀਂਹ ਪਿਆ ਫਿਰ ਟਾਈਮ ਨਿਕਲਿਆ।
ਹੂੰ
ਤੇ ਜੇਸੀਬੀ ਡਾਈ ਸੀ ਅੱਜ, ਤੇ ਉਹਦੇ ਮਿੱਟੀ ਪਾਉਣੀ ਸੀ ਨੀਹਾਂ ਵਿੱਚ, ਉਹ ਵੀ ਬੜਾ ਕੰਮ ਖਰਾਬ ਹੋ ਗਿਆ।
ਹੂੰ ਹੂੰ
ਮਿੱਟੀ ਜਦੋਂ ਪੈ ਗਈ, ਇੱਕ ਕੰਧ ਵੀ ਹਿੱਲ ਗਈ ਮਾੜੀ ਜੀ।
ਹਾਂ
ਤੇ ਹੋਰ ਕੀ ਹੋਇਆ ਸੀ, ਹੋਰ ਟੋਆ ਪੁੱਟਿਆ ਪਾਣੀ ਵਾਸਤੇ।
ਕਿੰਨਾ ਦੇ
ਹੂੰ, ਹੋਰ ਹੂੰ।
ਹੂੰ ਨਹੀਂ ਉਹ
ਭਾਈ ਆ ਦੇਖੋ, ਦੋ ਬੜਾ ਪਚਵੰਜਾ ਕਿਲੋ।
ਦੋ ਕੁਇੰਟਲ ਪਚਵੰਜਾ ਕਿਲੋ। ਹਾਂ।
ਰੱਖ ਲਈਏ ਵੀ ਉੱਪਰ ਹੀ।
ਹੁਣ ਉੱਪਰ ਚੜਨਾ।
ਆਹੋ, ਗੱਡੀ ਜਾਣੀ ਤਾਂ ਹੈਗੀ ਆ। ਨਹੀਂ, ਅਜੇ ਲਾਉਣਾ ਨਹੀਂ, ਨਹੀਂ ਲਾਉਣਾ, ਰੁਕ ਕੇ ਆ।